ਮੈਂ ਕਿਹਾ ਵੀ ਇੰਡੀਆ ਮੇਨ ਟੀਮ ਨੂੰ ਰਿਪਰੈਜ਼ੈਂਟ ਕਰੂੰਗਾ ਤੇ ਤੈਨੂੰ ਮੋਬਾਈਲ ਲੈ ਕੇ ਦੇਣਾ, ਨਹੀਂ ਤਾਂ ਨਹੀਂ।
ਨਹੀਂ, ਜਦੋਂ ਤੱਕ ਇੰਡੀਆ ਦੀ ਮੇਨ ਟੀਮ 'ਚ ਨਹੀਂ ਆ ਗਿਆ, ਮੋਬਾਈਲ ਨਹੀਂ ਲੈ ਕੇ ਦਿੱਤਾ। ਸਾਡੇ ਨਿਆਣੇ ਅਜੇ ਫੜ ਫੜ ਕੇ ਤੁਰਨਾ ਸਿੱਖਦੇ ਹੁੰਦੇ ਆ ਤੇ ਮੰਮੀ ਕਹਿੰਦੀ ਹੁੰਦੀ, "इसको तो सारा मोबाइल चलाना आता है, ये तो सारी ਐਪਲੀਕੇਸ਼ਨ चला लेता है।" ਉਹ ਭਾਈ, ਮੋਬਾਈਲ ਬਰਬਾਦੀ ਦਾ ਕਾਰਨ ਬਣ ਸਕਦਾ, ਸਕਰੀਨ ਟਾਈਮ ਘੱਟ ਕਰ ਦਿਓ। ਆ ਤੁਸੀਂ ਸਾਨੂੰ ਪਤੇ ਦੀ ਗੱਲ ਦੱਸਤੀ ਜੀ ਅੱਜ।
ਸਾਡਾ ਸੀਗਾ ਕਿ ਏਮ ਵੀ ਉਹਦਾ ਵੀ ਸੀਗਾ ਵੀ ਜਦ ਤੱਕ ਜੇ ਮੈਂ ਗੇਮ ਖੇਲਣੀ ਆ ਤੇ ਮੈਨੂੰ ਇਹ ਚੀਜ਼ਾਂ ਜਿਹੜੀਆਂ ਅਵੋਇਡ ਕਰਨੀਆਂ ਪੈਣੀਆਂ।
ਜੀ ਹਾਰਦਿਕ ਨੂੰ ਇੱਥੇ ਤੱਕ ਪਹੁੰਚਾਉਣ ਦੇ ਲਈ ਮਿਹਨਤ ਕਿੰਨੀ ਕਰਨੀ ਪਈ? ਜੀ ਜੀ, ਦਾਦਾ ਜੀ ਦਾ।
ਡੈਡੀ ਦਾ ਬੜਾ ਯੋਗਦਾਨ ਇਹਦੇ ਵਿੱਚ, ਜੋ ਇੰਡੀਅਨ ਨੇਵੀ ਟੀਮ ਦਾਦਾ ਜੀ ਦਾ, ਵੀ ਜੋ ਕਿ ਇੰਡੀਅਨ ਨੇਵੀ ਦੇ ਕੋਚ ਰਹੇ ਆ, ਔਰ ਉਹ ਬਚਪਨ ਤੋਂ ਹੀ ਇਹਨੂੰ ਜਦੋਂ ਇਹ 6th class ਵਿੱਚ, 5th ਵਿੱਚ ਪੜ੍ਹਦਾ ਸੀ, ਉਦੋਂ ਤੋਂ ਹੀ ਗਰਾਊਂਡ 'ਚ ਲੈ ਕੇ ਜਾਂਦੇ ਸੀ।
ਜੀ ਜੀ,
ਕਿ ਮੈਂ ਸੁੱਤੀ ਹੁੰਦੀ ਸੀ, ਅਲਾਰਮ ਉਹਦਾ ਵੱਜ ਕੇ ਸਭ ਤੋਂ ਪਹਿਲਾਂ ਉੱਠਿਆ ਹੁੰਦਾ ਸੀ।
ਠੀਕ ਹੈ ਜੀ, ਠੀਕ ਹੈ ਜੀ,
ਜਦੋਂ ਤੱਕ ਕਿ ਬੱਚੇ ਦੇ ਵਿੱਚ ਖੁਦ ਵੀ ਇਹ ਪੋਟੈਂਸ਼ੀਅਲ ਹੋਣੀ ਚਾਹੀਦੀ ਕਿ ਮੈਂ ਖੇਲਣਾ ਆ।
ਪਿੰਡਾਂ 'ਚ ਤੁਹਾਨੂੰ ਪਤਾ ਵੀ ਵਿਹੜੇ ਕਾਫੀ ਵੱਡੇ ਹੁੰਦੇ ਆ, ਉੱਥੇ ਉਹਦਾ ਅੱਧਾ ਪੌਣਾ ਘੰਟਾ ਲਵਾ ਦਈਦਾ ਸੀ।
ਜੀ
ਜਦ ਤੱਕ ਇੰਡੀਆ ਨਹੀਂ ਖੇਲ ਗਿਆ ਤੇ ਉਹਨੇ ਮੇਰਾ ਖਿਆਲ ਵੀ ਕੋਈ ਪਿੰਡ ਘਰ ਦਾ ਸਾਡਾ ਫੰਕਸ਼ਨ ਅਟੈਂਡ ਨਹੀਂ ਕੀਤਾ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia TV, ਮੈਂ ਪਰਮਜੀਤ ਸਿੰਘ ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤੇ ਹੁਣੇ-ਹੁਣੇ ਭਾਰਤ ਤੇ ਬੈਲਜੀਅਮ ਦਾ ਹਾਕੀ ਟੀਮਾਂ ਦਾ ਮੈਚ ਹੋ ਕੇ ਹਟਿਆ ਤੇ ਉਸ ਮੈਚ ਦੇ ਵਿੱਚ ਦੋਨਾਂ ਟੀਮਾਂ ਦਾ ਪ੍ਰਦਰਸ਼ਨ ਬਿਹਤਰੀਨ ਰਿਹਾ। ਮਸਲਾ ਨਤੀਜੇ ਦਾ ਨਹੀਂ, ਮਸਲਾ ਖੇਡ ਭਾਵਨਾ ਦਾ। ਬੜਾ ਸਾਫ਼ ਮੈਚ ਸੀ। ਆਖਰੀ ਪਲਾਂ ਤੱਕ, ਆਖਰੀ ਸਕਿੰਟ ਤੱਕ ਭਾਰਤੀ ਹਾਕੀ ਖਿਡਾਰੀਆਂ ਨੇ ਜਿਸ ਤਰੀਕੇ ਜਦੋਜਹਿਦ ਕੀਤੀ, ਉਹ ਵੇਖਣ ਵਾਲੀ ਸੀ। ਤੇ ਜਦੋਂ ਆਪਣੀ ਸੰਤਾਨ ਨੂੰ, ਆਪਣੇ ਬੱਚਿਆਂ ਨੂੰ ਅੰਤਰਰਾਸ਼ਟਰੀ ਮੈਚਾਂ ਦੇ ਵਿੱਚ ਖੇਡਣ ਵੇਖਣ ਦਾ ਮੌਕਾ ਮਿਲੇ ਤੇ ਉਹ ਆਪਣੇ ਆਪ ਦੇ ਵਿੱਚ ਇੱਕ ਕਮਾਲ ਦਾ ਜਲੌ ਹੁੰਦਾ ਹੈ। ਤੇ ਭਾਰਤੀ ਹਾਕੀ ਟੀਮ ਦੇ ਖਿਡਾਰੀ ਹਾਰਦਿਕ ਸਿੰਘ ਦੇ ਮੰਮੀ ਡੈਡੀ ਉਹਨਾਂ ਦਾ ਮੈਚ ਦੇਖਣ ਦੇ ਲਈ ਪੈਰਿਸ ਦੇ ਵਿੱਚ ਆਏ ਹੋਏ ਸੀ, ਇਸੇ ਸਟੇਡੀਅਮ ਦੇ ਵਿੱਚ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ, ਆਪਣਾ ਸੁਣਾਓ ਤੁਸੀਂ ਠੀਕ ਠਾਕ?
ਐਨ ਚੜ੍ਹਦੀ ਕਲਾ ਜੀ। ਤੇ ਮੈਨੂੰ ਪਹਿਲਾਂ ਇਹ ਦੱਸਿਓ, ਹਾਰਦਿਕ ਨੂੰ ਇੱਥੇ ਤੱਕ ਪਹੁੰਚਾਉਣ ਦੇ ਲਈ ਮਿਹਨਤ ਕਿੰਨੀ ਕਰਨੀ ਪਈ?
ਮਿਹਨਤ ਦੇਖੋ ਜੀ ਇੱਥੇ ਤੱਕ ਆਉਣ ਲਈ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ, ਕਿਉਂਕਿ ਉਲੰਪਿਕ 'ਚ ਹਰੇਕ ਪਲੇਅਰ ਦਾ ਸੁਪਨਾ ਹੁੰਦਾ ਉਲੰਪਿਕ ਖੇਲਣਾ, ਕਿਉਂਕਿ ਉਲੰਪਿਕ ਜਿਹੜਾ ਸਪੋਰਟ ਦਾ ਇੱਕ ਮੱਕਾ ਹੈ।
ਜੀ ਜੀ
ਇੱਥੇ ਤੱਕ ਆਉਣਾ ਹੀ ਬਹੁਤ ਵੱਡੀ ਗੱਲ ਆ। ਬਾਕੀ ਹਾਰ ਜਿੱਤ ਜਿਹੜੀ ਆ ਉਹ ਤਾਂ ਚਲੋ ਇਹ ਪਾਰਟ ਆਫ ਗੇਮ ਆ, ਵੀ ਕਿਸੇ ਟੀਮ ਨੇ ਇੱਕ ਨੇ ਹਾਰਨਾ ਤੇ ਇੱਕ ਨੇ ਜਿੱਤਣਾ ਆ, ਪਰ ਇਹਦੇ ਲਈ ਬੜੀ ਮਿਹਨਤ ਆ ਕਰਨੀ ਪਈ।
ਜੀ
ਉਹਦੀ ਮਦਰ ਆ, ਉਹਦੀ ਡਾਈਟ ਦਾ ਧਿਆਨ ਰੱਖਣਾ ਜਦੋਂ ਵੀ ਆਉਣਾ ਜਾਣਾ ਦੋ ਟਾਈਮ, ਕਿਉਂਕਿ ਫਾਦਰ ਤਾਂ ਆਲ ਸਰਵਿਸ ਵਿੱਚ ਆ ਵੀ ਬਾਹਰ ਰਹਿੰਦੇ ਆ।
ਜੀ ਜੀ
ਤੇ ਮੇਰੇ ਫਾਦਰ ਸਾਹਿਬ ਜਾਣੀ ਕਿ ਹਾਰਦਿਕ ਦੇ ਡਾਡਾ ਜੀ, ਡੈਡੀ ਦਾ ਬੜਾ ਯੋਗਦਾਨ ਇਹਦੇ ਵਿੱਚ, ਜੋ ਇੰਡੀਅਨ ਨੇਵੀ ਟੀਮ ਦਾਦਾ ਜੀ ਦਾ, ਵੀ ਜੋ ਕਿ ਇੰਡੀਅਨ ਨੇਵੀ ਦੇ ਕੋਚ ਰਹੇ ਆ, ਔਰ ਉਹ ਬਚਪਨ ਤੋਂ ਹੀ ਇਹਨੂੰ ਜਦੋਂ ਇਹ 6th class ਵਿੱਚ, 5th ਵਿੱਚ ਪੜ੍ਹਦਾ ਸੀ, ਉਦੋਂ ਤੋਂ ਹੀ ਗਰਾਊਂਡ 'ਚ ਲੈ ਕੇ ਜਾਂਦੇ ਸੀ ਤੇ ਉਹ ਇਹਨੂੰ ਟ੍ਰੇਨ ਕਰਦੇ ਸੀ।
ਜੀ ਜੀ, ਦਾਦਾ ਜੀ ਦਾ। ਜੀ ਜੀ। ਅੱਛਾ, ਮੈਨੂੰ ਇੱਕ ਚੀਜ਼ ਦੱਸਿਓ, ਜੇ ਭਾਰਤ ਦੇ ਜਿਹੜੇ Punjab ਦੇ ਆਪਣੇ ਬੱਚੇ ਨੇ ਭਾਰਤ ਦੇ, ਉਹਨਾਂ ਨੂੰ ਬਚਪਨ ਤੋਂ ਮੈਂ ਦੇਖਦਾ ਸੀ ਬਾਹਰ ਛੋਟੇ ਛੋਟੇ ਬੱਚਿਆਂ ਨੂੰ ਹਾਕੀ ਸਿਖਾਉਂਦੇ ਸੀ। ਜੇ ਬਚਪਨ ਤੋਂ ਸ਼ੁਰੂ ਹੋ ਜਾਵੇ ਤਾਂ ਪੋਟੈਂਸ਼ੀਅਲ ਹੈਗਾ Punjab ਦੇ ਵਿੱਚ, ਭਾਰਤ 'ਚ?
ਦੇਖੋ, ਪੋਟੈਂਸ਼ੀਅਲ ਬਹੁਤ ਜ਼ਿਆਦਾ ਆ, ਕਿਉਂਕਿ ਸਾਡੇ ਘਰ ਘਰ ਦੇ ਵਿੱਚ ਜ਼ਿਲ੍ਹੇ ਆ ਤੇ 4-5 ਜ਼ਿਲ੍ਹੇ ਆ ਜਿਨ੍ਹਾਂ 'ਚ ਘਰ ਘਰ ਦੇ ਵਿੱਚ ਹਾਕੀ ਆ, ਬੱਚੇ ਬਹੁਤ ਖੇਡਦੇ ਆ।
ਜੀ।
ਪਰ ਉਹਦੀ ਬੇਸਿਕ ਲੋੜਸ ਆ ਜਿਹੜੀਆਂ ਬਚਪਨ 'ਚ ਬੱਚਿਆਂ ਨੂੰ ਚਾਹੀਦੀ, ਡਾਈਟ ਚਾਹੀਦੀ ਆ, ਐਸਟ੍ਰੋਟਰਫ ਗਰਾਊਂਡ ਚਾਹੀਦੀ ਆ, ਜੋ ਕਿ ਸਾਡੇ ਕੁੱਲ ਇੰਡੀਆ ਦੇ ਵਿੱਚ 20-25 ਐਸਟ੍ਰੋਟਰਫ ਆ।
ਜੀ।
ਪਰ ਬਾਕੀ ਦੇਸ਼ਾਂ 'ਚ ਅਸੀਂ ਯੂਰਪ ਦੇ ਵਿੱਚ ਦੇਖਿਆ ਵੀ ਪਿੰਡ ਪਿੰਡ ਦੇ ਵਿੱਚ ਜਾਂ ਸਕੂਲ ਦੇ ਵਿੱਚ ਐਸਟ੍ਰੋਟਰਫ ਲੱਗੀ ਆ, ਉਹਦਾ ਖੇਲਣ ਦਾ ਸਟਾਈਲ, ਉਹਦਾ ਡਾਈਟ ਦਾ, ਉਹ ਜਿਹੜੀ ਗੌਰਮੈਂਟ ਸਰਕਾਰਾਂ ਬੜਾ ਧਿਆਨ ਦਿੰਦੀਆਂ।
ਜੀ। ਜੀ।
ਪਰ ਸਾਡਾ ਥੋੜਾ ਜਿਹਾ ਇਹ ਦੇਸ਼ ਦਾ ਲਾ ਲਓ ਵੀ ਸਾਡੇ ਕੋਲ ਉਹ ਜਾਂ ਵੀ ਸਿਸਟਮ ਢਿੱਲਾ ਆ ਤੇ ਉਹਨੂੰ ਕੱਸਣ ਦੀ ਬੜੀ ਲੋੜ ਆ, ਕਿਉਂਕਿ ਜਦੋਂ ਤਾਂ ਪਲੇਅਰਸ ਖੇਲਣ ਆਉਂਦੇ ਆ ਉਦੋਂ ਤਾਂ ਹਰ ਕੋਈ ਟੀਵੀ ਦੇ ਉੱਤੇ ਸ਼ੋਅ ਉਹਨਾਂ ਦਾ ਦੱਸਦਾ ਹੈ, ਪਰ ਜਦੋਂ ਇੱਥੋਂ ਚਲੇ ਜਾਂਦੇ ਆ ਉਸ ਤੋਂ ਬਾਅਦ ਕੋਈ ਉਹਨਾਂ ਦੀ ਉਸ ਕੇ ਸਾਰ ਨਹੀਂ ਲੈਂਦੇ।
ਸਿਸਟਮ ਦਾ ਪੇਚ ਢਿੱਲਾ ਜੇ ਥੋੜਾ ਜਿਹਾ ਲੋੜ ਹੈ। ਜੀ। ਹਾਂ, ਸਾਰ ਨਹੀਂ ਲੈਂਦਾ
ਤਾਂ ਨਾ ਹੀ ਉਹਨਾਂ ਦਾ ਜਿਹੜੇ ਛੋਟੇ ਬੱਚੇ ਆ, ਅਕੈਡਮੀਆਂ ਆ ਛੋਟੀਆਂ, ਉਹਨਾਂ ਵਿੱਚ ਬੱਚੇ ਖੇਡਦੇ ਆ, 9, 10th, 6th, 7 ਚ ਪੜ੍ਹਦੇ ਬੱਚੇ, ਉੱਥੋਂ ਹੀ ਬੇਸਿਕ ਰੂਟ ਤੋਂ ਇਹਨਾਂ ਨੂੰ ਚੱਕਣਾ ਚਾਹੀਦਾ, ਨਾ ਕਿ ਬੰਦਾ ਇੱਕ ਪਲੇਅਰ ਬਣ ਜਾਂਦਾ ਆਪਣੀ ਮਿਹਨਤ ਨਾਲ, ਫਿਰ ਤੁਸੀਂ ਉਹਦਾ ਸ਼ੋਅ ਆਫ ਕਰਦੇ ਆ, ਜਦ ਕਿ ਬਚਪਨ ਤੋਂ ਸਲਾਮਾ ਆ, ਜਦ ਕਿ ਸਾਨੂੰ ਸੂਰਜ ਚੜਾਉਣਾ ਆਉਣਾ ਚਾਹੀਦਾ ਵੀ ਚੜਾਉਣਾ ਕਿੱਥੋਂ ਸੂਰਜ ਅਸੀਂ।
ਜੀ। ਜੀ। ਹਾਂ, ਵੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰੀ ਜਾਂਦੇ ਆ, ਚੜਾਉਣਾ ਆਉਣਾ ਚਾਹੀਦਾ। ਲਓ ਜੀ, ਮੈਨੂੰ ਲੱਗਦਾ ਕਿ ਇਹ ਸਭ ਤੋਂ ਕਮਾਲ ਦੀ ਗੱਲ ਹੈ ਕਿ ਸੂਰਜ ਚੜਾਉਣਾ ਆਉਣਾ ਚਾਹੀਦਾ। ਹਾਰਦਿਕ ਸਿੰਘ ਦੇ ਮੰਮੀ ਡੈਡੀ ਸਾਡੇ ਨਾਲ ਨੇ। ਭੈਣ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਭਾਜੀ। ਠੀਕ ਹੈ ਜੀ।
ਹਾਰਦਿਕ ਕੀ ਸਪੈਸ਼ਲ ਖਾਂਦਾ ਪੀਂਦਾ ਸੀ, ਕਿਹੜੀ ਚੀਜ਼ ਅਵੋਇਡ ਕਰਦੇ ਸੀ ਕਿ ਭਾਈ ਤੂੰ ਬਿਲਕੁਲ ਨਹੀਂ ਖਾਣੀ ਜੇ ਚੋਟੀ ਦਾ ਪਲੇਅਰ ਬਣਨਾ ਤਾਂ?
ਭਾਜੀ, ਮੈਂ ਨਾ ਬਹੁਤ ਕਿਸਮਤ ਵਾਲੀ ਆ ਕਿ ਪਹਿਲਾਂ ਤੇ ਹਾਰਦਿਕ ਮੇਰਾ ਬੇਟਾ ਆ, ਤੇ ਸੈਕਿੰਡ ਇਹ ਹੈ ਕਿ ਮੈਨੂੰ ਨਹੀਂ ਲੱਗਦਾ ਵੀ ਉਹ ਇਦਾਂ ਦਾ ਨਿਆਣਾ ਕਿ ਉਹਨੂੰ ਕਦੀ ਜ਼ਰੂਰਤ ਹੀ ਨਹੀਂ ਪਈ ਕਹਿਣ ਦੀ।
ਜੀ। ਬੇਟਾ ਜੀ। ਅੱਛਾ ਜੀ,
ਹਾਂਜੀ, ਜਦੋਂ ਹਾਲਾਂਕਿ ਮੈਂ ਮਤਲਬ ਹੈਗਾ ਕਿ ਮੈਂ ਸੁੱਤੀ ਹੁੰਦੀ ਸੀ, ਅਲਾਰਮ ਉਹਦਾ ਵੱਜ ਕੇ ਸਭ ਤੋਂ ਪਹਿਲਾਂ ਉੱਠਿਆ ਹੁੰਦਾ ਸੀ।
ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਤੱਕ ਕਿ ਬੱਚੇ ਦੇ ਵਿੱਚ ਖੁਦ ਵੀ ਇਹ ਪੋਟੈਂਸ਼ੀਅਲ ਹੋਣੀ ਚਾਹੀਦੀ ਕਿ ਮੈਂ ਖੇਲਣਾ ਆ।
ਜੀ।
ਤੇ ਮੇਰੇ ਹੱਥਾਂ ਦੀ ਉਹਨੂੰ ਖੀਰ, ਰਾਜਮਾ ਚਾਵਲ ਇਹ ਪਸੰਦ ਆ, ਤੇ ਕੋਕ ਨੂੰ ਅਵੋਇਡ ਕਰਦਾ ਹੈ ਉਹ, ਐਂਡ ਬਾਕੀਆਂ ਨੂੰ ਵੀ ਕਹਿੰਦਾ ਕਿ ਕੋਕ ਨਹੀਂ ਪੀਣਾ।
ਜੀ। ਅੱਛਾ, ਠੀਕ ਹੈ ਜੀ। ਅਵੋਇਡ ਕਰਦਾ ਆ ਕਿ ਭਾਈ ਉਹ ਚੀਜ਼ਾਂ ਕੋ।
ਮੈਂ ਵੀ ਹਾਂਜੀ, ਕੋਕ ਨਹੀਂ ਪੀਣਾ ਚਾਹੀਦਾ, ਕੋਲਡ ਡਰਿੰਕਸ ਬਿਲਕੁਲ ਬੰਦ।
ਬਿਲਕੁਲ ਠੀਕ ਹੈ ਜੀ। ਅੱਛਾ, ਤੁਸੀਂ ਭਾਜੀ ਇੱਕ ਗੱਲ ਦੱਸਿਓ, ਕਿੰਨੇ ਵਜੇ ਜਾਣੀ ਇੱਥੇ ਤੱਕ ਪਹੁੰਚਣ ਲਈ ਸਾਨੂੰ ਉਹ ਦੀਦਾ 90 ਮਿੰਟ, 70 ਮਿੰਟ, 45 ਮਿੰਟ, 35 ਮਿੰਟ ਖੇਡਦਾ। ਵੈਸੇ ਰੋਜ਼ ਪ੍ਰੈਕਟਿਸ ਕਰਨ ਦੇ ਲਈ 9-10 ਵਜੇ ਦਿਨੇ ਉੱਠਦਾ ਕਿ ਤੜਕੇ 5-4 ਵਜੇ ਉੱਠਦਾ, ਉਹ ਜ਼ਰੂਰ ਦੱਸਿਓ।
ਇਹ ਬੜਾ ਜ਼ਰੂਰੀ ਆ।
ਹਾਂਜੀ
ਬਚਪਨ ਤੋਂ ਹੀ ਉਹ ਸਕੂਲ ਜਾਣ ਤੋਂ ਪਹਿਲਾਂ ਆਪਣਾ ਜਿਹੜਾ ਜਿੱਦਾਂ ਘਰ ਦੇ ਵਿੱਚ ਪਿੰਡਾਂ 'ਚ ਤੁਹਾਨੂੰ ਪਤਾ ਵੀ ਵਿਹੜੇ ਕਾਫੀ ਵੱਡੇ ਹੁੰਦੇ ਆ, ਉੱਥੇ ਉਹਦਾ ਅੱਧਾ ਪੌਣਾ ਘੰਟਾ ਲਵਾ ਦਈਦਾ ਸੀ।
ਜੀ,
ਤੇ ਸਕੂਲੋਂ ਆਉਣ ਤੋਂ ਬਾਅਦ ਜਿੱਦਾਂ ਮੇਰੇ ਫਾਦਰ ਸਾਹਿਬ ਉਹਨੂੰ ਲੈ ਕੇ 4 ਵਜੇ, ਗਰਮੀਆਂ 'ਚ ਵੀ 4 ਵਜੇ ਲੈ ਕੇ ਚਲੇ ਜਾਂਦੇ, ਸ਼ਾਮ ਨੂੰ 4 ਵਜੇ।
ਠੀਕ ਹੈ ਜੀ। ਤੜਕੇ ਸ਼ਾਮ ਨੂੰ 4 ਵਜੇ? ਹਾਂਜੀ।
ਦੇਖ ਲਓ ਕਿੰਨੀ ਗਰਮੀ ਹੁੰਦੀ ਮਈ ਜੂਨ ਦੇ ਵਿੱਚ, ਪਰ ਉਹਨੇ ਮਤਲਬ ਕਿ ਖੁਦ ਮੇਰੇ ਫਾਦਰ ਸਾਹਿਬ ਨੂੰ ਕਹਿਣਾ ਵੀ ਚੱਲੀਏ ਚੱਲੀਏ ਆਪਾਂ।
ਨਹੀਂ, ਉਸ ਵੇਲੇ ਤਾਂ ਸੂਰਜ ਸਿਖਰ ਤੇ ਹੁੰਦਾ ਜੀ। ਠੀਕ ਹੈ ਜੀ।
ਇੱਕ ਬਚਪਨ ਤੋਂ ਉਹ 'ਚ ਨਾ ਜਨੂੰਨ ਸੀਗਾ।
ਜੀ
ਮੇਰਾ ਖਿਆਲ ਵੀ ਉਹ ਜਦ ਤੱਕ ਇੰਡੀਆ ਨਹੀਂ ਖੇਲ ਗਿਆ ਤੇ ਉਹਨੇ ਮੇਰਾ ਖਿਆਲ ਵੀ ਕੋਈ ਪਿੰਡ ਘਰ ਦਾ ਸਾਡਾ ਫੰਕਸ਼ਨ ਅਟੈਂਡ ਨਹੀਂ ਕੀਤਾ, ਵਿਆਹ ਉਹ ਕਦੀ ਵੀ ਨਹੀਂ ਅਟੈਂਡ ਕੀਤਾ।
ਜੀ। ਅੱਛਾ, ਵਿਆਹ, ਭੋਗ, ਪਾਰਟੀਆਂ।
ਬੜੀ ਉਹਦੀ ਇਸ ਗੱਲ 'ਚ ਅਸੀਂ ਸਿਫਤ ਕਰਦੇ ਹਾਂ ਕਿ ਉਹਨੇ ਬਾਕੀ ਉਹਨੂੰ ਮੈਂ ਇੱਕੋ ਕਿਹਾ ਸੀ, ਉਹਦਾ ਜਦੋਂ ਉਹਨੂੰ ਮੋਬਾਈਲ ਲੈ ਕੇ ਦਿੱਤਾ, ਮੈਂ ਕਿਹਾ ਵੀ ਇੰਡੀਆ ਮੇਨ ਟੀਮ ਨੂੰ ਰਿਪਰੈਜ਼ੈਂਟ ਕਰੂੰਗਾ ਤੇ ਤੈਨੂੰ ਮੋਬਾਈਲ ਲੈ ਕੇ ਦੇਣਾ, ਨਹੀਂ ਤਾਂ ਨਹੀਂ।
ਜੀ ਜੀ। ਨਹੀਂ, ਨਹੀਂ, ਫਿਰ ਦੁਬਾਰਾ ਦੱਸੋ, ਕਦੋਂ ਤੱਕ ਨਹੀਂ ਮੋਬਾਈਲ ਲੈ ਕੇ ਦਿੱਤਾ?
ਜਦੋਂ ਤੱਕ ਉਹ ਮੇਨ ਇੰਡੀਆ ਟੀਮ ਦੇ ਵਿੱਚ ਉਹਨਾਂ ਨੂੰ ਉਹ ਜਦ ਤੱਕ ਨਹੀਂ ਆਇਆ ਤਾਂ ਆਈਫੋਨ ਨਹੀਂ ਲੈ ਕੇ ਦਿੱਤਾ।
ਇੱਥੇ ਹੀ ਬ੍ਰੇਕ ਲਾ ਦਿਓ। ਉਹ ਨਹੀਂ, ਇੱਕੋ ਹੀ ਮਿੰਟ ਜੀ। ਉਹ ਭਾਈ, ਆ ਦੇਖ ਲਓ, ਜਦੋਂ ਤੱਕ ਇੰਡੀਆ ਦੀ ਮੇਨ ਟੀਮ 'ਚ ਨਹੀਂ ਆ ਗਿਆ, ਮੋਬਾਈਲ ਨਹੀਂ ਲੈ ਕੇ ਦਿੱਤਾ। ਸਾਡੇ ਨਿਆਣੇ ਅਜੇ ਫੜ ਫੜ ਕੇ ਤੁਰਨਾ ਸਿੱਖਦੇ ਹੁੰਦੇ ਆ ਤੇ ਮੰਮੀ ਕਹਿੰਦੀ ਹੁੰਦੀ, "इसको तो सारा मोबाइल चलाना आता है, ये तो सारी ਐਪਲੀਕੇਸ਼ਨ चला लेता है।" ਉਹ ਭਾਈ, ਮੋਬਾਈਲ ਬਰਬਾਦੀ ਦਾ ਕਾਰਨ ਬਣ ਸਕਦਾ। ਸਕਰੀਨ ਟਾਈਮ ਘੱਟ ਕਰ ਦਿਓ। ਮੋਬਾਈਲ ਦੇ ਵਿੱਚੋਂ ਬਹੁਤ ਘੱਟ ਚੀਜ਼ਾਂ ਨੇ ਜਿਹੜੀਆਂ ਯੂਜ਼ਫੁਲ ਨੇ, ਜਿਹੜੀਆਂ ਲਾਭਦਾਇਕ ਨੇ, ਬਾਕੀ ਦਾ ਕੰਮ ਖਰਾਬ ਹੀ ਆ। ਆ ਤੁਸੀਂ ਸਾਨੂੰ ਪਤੇ ਦੀ ਗੱਲ ਦੱਸਤੀ ਜੀ ਅੱਜ ਇੱਕ।
ਕਿਉਂਕਿ ਸਾਡਾ ਸੀਗਾ ਕਿ ਗੇਮ ਵੀ ਉਹਦਾ ਵੀ ਸੀਗਾ ਵੀ ਜਦ ਤੱਕ ਜੇ ਮੈਂ ਗੇਮ ਖੇਲਣੀ ਆ ਤੇ ਮੈਨੂੰ ਇਹ ਚੀਜ਼ਾਂ ਜਿਹੜੀਆਂ ਅਵੋਇਡ ਕਰਨੀਆਂ ਪੈਣੀਆਂ।
ਜੀ
ਬਾਕੀ ਡਾਈਟ ਨੂੰ ਇਹ ਆ ਵੀ ਉਹਨੇ ਕਦੀ ਕਿਸੇ ਚੀਜ਼ ਨੂੰ ਨਾ ਨਹੀਂ ਕੀਤੀ, ਚਾਹੇ ਉਹਨੂੰ ਜਿਹੜੀ ਮਰਜ਼ੀ ਚੀਜ਼ ਅਸੀਂ ਰੱਖਦੀ ਆ।
ਜੀ
ਮੈਂ ਇੱਕੋ ਦੱਸਿਆ ਵੀ ਜੋ ਤੇਰੀ ਮਦਰ ਨੇ ਰੱਖਿਆ, ਉਹ ਤੈਨੂੰ ਖਾਣਾ ਪੈਣਾ, ਵੀ ਉਹਨੂੰ ਨਾ ਨਹੀਂ ਕਰਨੀ।
ਖਾਣਾ ਪੈਣਾ, ਨਾ ਵਾਲੀ ਗੱਲ ਹੀ ਨਹੀਂ। ਜੀ।
ਬਾਕੀ ਜੇ ਕਹੀਏ ਪੀਜ਼ਾ ਬਰਗਰ ਲਟਾ, ਇਹ ਤਾਂ ਨਹੀਂ, ਜਿਹੜੀਆਂ ਮੇਨ ਡਾਈਟਸ ਆ, ਜਿੱਦਾਂ ਹਰ ਤਰ੍ਹਾਂ ਦਾ ਮੀਟ ਲਾ ਲਓ, ਵੀ ਜਿਹੜੇ Punjab 'ਚ ਜੇ ਆਪਾਂ ਕਹੀਏ ਤਾਂ ਉਹਨਾਂ ਨੇ ਕਹਿਣਾ ਵੀ ਇਹ ਕਿੱਥੋਂ ਪੈਦਾ ਕਰਦੇ ਰਹੇ ਤੁਸੀਂ।
ਜੀ ਠੀਕ ਹੈ। ਅੱਛਾ, ਇੱਕ ਚੀਜ਼ ਮੈਨੂੰ ਦੱਸਿਓ, ਸ਼੍ਰੀਜੇਸ਼ ਨੇ ਸੰਨਿਆਸ ਲੈ ਲੈਣਾ। ਸ਼੍ਰੀਜੇਸ਼ ਤੁਹਾਡੇ ਬੇਟੇ ਦਾ ਸਾਥੀ ਖਿਡਾਰੀ ਹੈ, ਚੌਥੀ ਓਲੰਪਿਕ, ਜਿੰਨਾ ਕੁ ਤੁਸੀਂ ਉਹਨੂੰ ਦੇਖਿਆ ਖੇਡਦੇ ਆ, ਉਹਦੇ ਬਾਰੇ ਦੋ ਸ਼ਬਦ।
ਦੇਖੋ, ਬਹੁਤ ਵਧੀਆ ਸੀਰੀਜ਼ ਹੈ। ਜੇ 16 ਸਾਲ ਲਈ ਇੰਡੀਆ ਟੀਮ ਦੇ ਖੇਲਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਆ।
ਜੀ, ਖਾਲਾ ਜੀ ਦਾ ਵਾੜਾ ਨਹੀਂ।
ਉਹ ਖਾਲੀ ਦਾ ਵਾੜਾ ਨਹੀਂ ਆ, ਇੱਕ ਪਲੇਇੰਗ ਖੇਲਣਾ। ਬਾਕੀ ਉਹ ਟੀਮ ਨੂੰ ਵੀ ਮੋਟੀਵੇਟ ਕਰਦਾ ਹੈ, ਟੀਮ ਨੂੰ ਗਾਈਡ ਵੀ ਕਰਦਾ ਹੈ।
ਜੀ
ਉਹਨੂੰ ਐਜ਼ ਏ ਮੈਨ ਵੀ ਬਹੁਤ ਚੰਗਾ ਹੈ, ਐਜ਼ ਏ ਪਲੇਅਰ ਤਾਂ ਚਲੋ ਹੈ ਹੀ ਉਹ।
ਜੀ, ਹੈ ਹੀ ਹੈ।
ਤੇ ਉਹ ਸੰਨਿਆਸ ਲੈ ਲੈਣਾ, ਪਰ ਠੀਕ ਆ, ਉਹਦੀ ਇੱਕ ਉਹਨੂੰ ਲੱਗਾ ਵੀ ਹੁਣ ਠੀਕ ਆ, ਮੈਨੂੰ ਇੰਨੇ ਸਾਲ ਹੋ ਗਏ ਆ, ਤੇ ਉਹਦੇ ਬੈਕਅਪ ਲਈ ਜਿਹੜਾ ਪਾਠਕ ਮੁੰਡਾ ਆ ਗੋਲਕੀਪਰ, ਠੀਕ ਆ, ਉਹ ਬੈਕ ਟੂ ਬੈਕ ਆ ਰਿਹਾ ਉਹਦੇ ਨਾਲ।
ਜੀ ਹਾਂਜੀ ਜੀ,
ਉਹ ਚਾਹੀਦਾ ਵੀ ਆ ਵੀ ਜਦੋਂ ਦੇਖਿਆ ਵੀ ਮੇਰੀ ਏਜ ਹੋ ਗਈ ਆ, ਹੁਣ ਮੈਂ ਉਹ ਰਿਜ਼ਲਟ, ਪਰ ਰਿਜ਼ਲਟ ਹਜੇ ਵੀ ਉਹ 100% ਆਪਣਾ ਦੇ ਰਿਹਾ ਆ।
100% ਠੀਕ ਹੈ।
ਜੇ ਨਾ ਵੀ ਛੱਡੇ ਤਾਂ ਕੋਈ ਗੱਲ ਨਹੀਂ, ਪਰ ਛੱਡ ਰਿਹਾ ਤੇ ਇਹ ਵੀ ਬਹੁਤ ਵੱਡੀ ਇੱਕ ਗੱਲ ਵਾ।
ਹਾਂ, ਵੱਡੀ ਗੱਲ ਹੈ।
ਕਹਿੰਦੇ ਹੁੰਦੇ ਨੱਚ ਦਾ ਵਿਹੜਾ ਹੀ ਛੱਡ ਦੇਣਾ ਚਾਹੀਦਾ, ਤੇ Punjab 'ਚ ਜਿੱਦਾਂ ਕਹਾਵਤ ਆ ਵੀ ਨੱਚ ਦੇ ਟੋਲਾ ਮੇਲਾ ਗੇਲਾ ਭਰਿਆ ਹੀ ਛੱਡ ਦੇਵੋ ਤੇ ਬਾਅਦ ਦੇ ਵਿੱਚ।
ਹਾਂ ਜੀ, ਪਰੇ ਛੱਡ ਦੇਣਾ ਨਹੀਂ। ਤੁਹਾਨੂੰ ਬਹੁਤ ਮੁਬਾਰਕਬਾਦ। ਸਾਨੂੰ ਮਾਣ ਹੁੰਦਾ ਜਦੋਂ ਅਸੀਂ ਹਾਰਦਿਕ ਸਿੰਘ ਨੂੰ ਖੇਡਦੇ ਦੇਖਦੇ ਹਾਂ। ਉਹ ਤੁਹਾਡਾ ਹੀ ਮਾਣ ਨਹੀਂ ਹੈ, ਉਹ ਸਾਰੇ Punjab ਦਾ, ਸਾਰੇ ਭਾਰਤ ਦਾ, ਸਾਰੇ ਹਾਕੀ ਦਾ ਮਾਣ ਹੈ ਜੀ। ਸ਼ੁਕਰੀਆ ਭੈਣ ਜੀ।
ਜੀ, thank you ਜੀ, ਸ਼ੁਕਰੀਆ।
ਇੱਕ ਗੱਲ ਤੁਹਾਡੇ ਤੋਂ ਪੁੱਛਣੀ ਹੈ, ਹੌਲੀ ਦੇਣੀ। ਜਿੰਨੀਆਂ ਪੰਜਾਬੀ ਬੀਬੀਆਂ ਨੇ, ਮੰਮੀਆਂ ਜਿਹੜੀਆਂ ਨੇ, ਜਿਨ੍ਹਾਂ ਦੇ ਨਿਆਣੇ ਅਜੇ ਛੋਟੇ ਆ ਜਾਂ ਥੋੜ੍ਹੀ ਜਿਹੀਆਂ ਵੱਡੀਆਂ ਹੋ ਰਹੇ, ਵੱਡੇ ਹੋ ਰਹੇ ਆ, ਬੱਚੇ ਨੂੰ ਦੋ ਤਿੰਨ ਚੀਜ਼ਾਂ, ਆਦਤਾਂ ਜਿਹੜੀਆਂ ਉਹ ਸਿਖਾ ਦੇਣ ਕਿ ਉਹਨਾਂ ਦਾ ਬੱਚਾ ਜੇ ਬਹੁਤ ਵੱਡਾ ਖਿਡਾਰੀ ਨਾ ਬਣੇ, ਤੰਦਰੁਸਤ ਬੱਚਾ ਤਾਂ ਬਣ ਜਾਏ।
ਬਿਲਕੁਲ ਭਾਜੀ, ਸਭ ਤੋਂ ਪਹਿਲਾਂ ਨਾ ਮੈਂ ਆਪਣੀ ਲਾਈਫ 'ਚ ਇਹ ਦੇਖਿਆ ਕਿ ਬੱਚਿਆਂ ਨੂੰ ਟਾਈਮ ਦਿਓ, ਇਹ ਬਹੁਤ ਜ਼ਰੂਰੀ ਆ।
ਜੀ
ਅਸੀਂ ਅੱਜ ਕੱਲ੍ਹ ਕੀ ਕੀਤਾ ਹੋਇਆ, ਸੈਪਰੇਟ ਰੂਮ ਦਿੱਤੇ ਹੋਏ ਆ।
ਜੀ
ਸਾਡੇ ਘਰ ਵਿੱਚ ਇਦਾਂ ਨਹੀਂ ਸੀ, ਰੂਮ ਨਹੀਂ ਸੀ, ਬਟ ਸਾਡੇ ਨਿਆਣੇ ਸਾਡੇ ਨਾਲ, ਅਸੀਂ ਮਤਲਬ ਹੁਣ ਵੀ ਹਾਰਦਿਕ।
ਮੈਂ ਤੁਹਾਨੂੰ ਹੱਥ ਜੋੜਦਾ, ਮੇਰੇ ਦਿਲ ਦੀ ਗੱਲ ਤੁਸੀਂ ਅੱਜ ਕਹਿਤੀ। ਅਸੀਂ ਡਿਸਕਸ ਕਰਦੇ ਹੁੰਨੇ ਸਾਰੇ ਜਣੇ ਕਿ ਜੀ
ਬਿਲਕੁਲ ਬਿਲਕੁਲ ਭਾਜੀ, ਇਹ ਬਹੁਤ ਵੱਡੀ ਗੱਲ ਆ। ਤੁਸੀਂ ਆਪਣੇ ਨਿਆਣੇ ਨੂੰ ਆਪਣੇ ਕੋਲ ਪਾਉਂਦੇ ਲੰਮੇ, ਤੁਹਾਨੂੰ ਪਤਾ ਲੱਗਦਾ ਤੁਹਾਡਾ ਬੱਚਾ ਕਿੰਨੇ ਵਜੇ ਸੌਂਦਾ ਆ, ਕਿੰਨੇ ਵਜੇ ਉੱਠਦਾ ਆ, ਕੀ ਖਾ ਰਿਹਾ, ਕਿਹਦੇ ਨਾਲ ਗੱਲ ਕਰ ਰਿਹਾ ਆ।
ਜੀ, ਕੀ ਬਾਤ। ਠੂੰਗੇ ਮੋਬਾਈਲ ਤੇ ਕਿੰਨੇ ਮਾਰਦਾ ਆ।
ਐਂਡ ਤੁਸੀਂ ਬਲੀਵ ਕਰਿਓ, ਹਾਰਦਿਕ ਹੁਣ 25 ਸਾਲ ਦਾ ਹੋ ਗਿਆ, ਐਂਡ ਜਦੋਂ ਵੀ ਉਹ ਘਰ ਆਂਦਾ ਆ, ਛੋਟਾ ਬੇਟਾ ਮੇਰਾ ਵੀ 16 ਸਾਲ ਦਾ, ਅਸੀਂ ਥੱਲੇ ਮੈਟਰਸ ਕਰ ਲਈਦਾ, ਇਹ ਮੈਟਰਸ ਦੇ ਹੁੰਦੇ, ਅਸੀਂ ਤਿੰਨੇ ਜਾਣੇ ਇੱਕ ਮੂੰਹ 'ਚ, ਉਹਨੂੰ ਮਜ਼ਾ ਹੀ ਨਹੀਂ।
ਜੀ ਜੀ ਜੀ
ਉਹ ਕਹੇਗਾ ਕਿ ਨਹੀਂ ਮੰਮਾ, ਹੁਣ ਮੈਂ ਆਇਆ ਆ, ਅਸੀਂ ਤੁਹਾਡੇ ਲੱਗ ਗਏ, ਕਿਉਂਕਿ ਉਹਨਾਂ ਦੀ ਆਦਤ ਪੈ ਗਈ ਹੋਈ ਉਹਨਾਂ ਨੂੰ।
ਆਦਤ ਪੈ ਗਈ ਹੈ, ਸਾਡਾ ਸੱਭਿਆਚਾਰ ਵੀ ਆ।
ਸੋ ਬਿਲਕੁਲ, ਟਾਈਮ ਤੇ ਟਾਈਮ ਮੈਨੂੰ ਲੱਗਦਾ ਬੱਚਿਆਂ ਨਾਲ ਜਦੋਂ ਪੇਰੈਂਟਸ ਨੂੰ ਚਾਹੀਦਾ ਆਪਣੇ ਅਸੀਂ ਹੈ ਨਾ ਲੋਕਾਂ ਦੇ ਨਾਲ।
ਜੀ
ਹੁਣ ਮੇਰੇ ਕੋਲ ਜਦੋਂ ਮੇਰੇ ਹਸਬੰਡ ਬਟਾਲੇ ਪੋਸਟਡ ਸੀ, ਮੇਰੇ ਕੋਲ ਕਈ ਮੇਰੀਆਂ ਫਰੈਂਡਸ ਨੇ ਆਉਣਾ ਕਿ ਅਸੀਂ ਵੀ ਚਾਹੁੰਦੇ ਹਾਰਦਿਕ ਵਰਗਾ ਬਣੇ, ਪਰ ਇਹ ਬਹੁਤ ਔਖਾ ਕੰਮ ਹੈ ਭਾਜੀ।
ਜੀ ਜੀ, ਔਖਾ ਲੰਬਾ।
ਆਪਣੇ ਬੱਚੇ ਨੂੰ ਨਾ ਤੁਸੀਂ ਜਦੋਂ ਸਾਰੀਆਂ ਫੈਸਿਲਿਟੀਆਂ ਘਰ ਦੇ ਵਿੱਚ ਹੋਣ, ਤੇ ਅਸੀਂ ਆਪਣੇ ਨਿਆਣੇ ਨੂੰ ਅਕੈਡਮੀ 'ਚ ਛੱਡ ਕੇ ਆਈਦਾ।
ਜੀ ਜੀ, ਹਾਂਜੀ
ਜਦੋਂ ਅਕੈਡਮੀ 'ਚ ਆਉਂਦੇ ਹੁੰਦੇ ਸੀ ਤੇ ਦੇਖਣਾ ਕਿ ਛੋਟਾ ਜਿਹਾ ਮੂੰਹ ਕੀਤਾ ਹੋਇਆ ਆ, ਤੇ ਤੁਹਾਨੂੰ ਪਤਾ ਹੈ ਨਾ ਉਹੀ ਏਜ ਹੁੰਦੀ ਹੈ ਜਦੋਂ ਬੱਚਾ ਆਪਣੇ ਮਾਂ ਦੇ ਨਾਲ ਜ਼ਿਆਦਾ ਅਟੈਚਡ ਹੁੰਦਾ।
ਹਾਂਜੀ ਹਾਂਜੀ ਜੀ ਜੀ
ਤੇ ਮੈਨੂੰ ਯਾਦ ਹੈ ਕਿ ਅਸੀਂ ਇਹਨੂੰ ਅਕੈਡਮੀ 'ਚ ਮਿਲਣ ਗਏ ਤੇ ਇਹਦੇ ਗੱਲ੍ਹਾਂ ਤੇ ਛੋਟੇ ਛੋਟੇ ਸਪੌਟ ਸੀ, ਤੇ ਮੈਨੂੰ ਲੱਗਾ ਕਿ ਇਹਨੂੰ ਡਾਈਟ ਨਹੀਂ ਸਹੀ ਮਿਲ ਰਹੀ ਨਾ।
ਜੀ,
ਮੈਂ ਹਸਬੈਂਡ ਨੂੰ ਗੱਡੀ 'ਚ ਬੈਠ ਕੇ ਕਿਹਾ, ਮੈਂ ਕਿਹਾ ਇਹਨੂੰ ਵਾਪਸ ਲੈ ਚੱਲੀਏ। ਤੇ ਉਹਨੂੰ ਜਦੋਂ ਇਹ ਗੱਲ ਪਤਾ ਲੱਗੀ ਕਿ ਮੈਨੂੰ ਵਾਪਸ ਕਹਿ ਰਹੇ ਆ, ਨਾਲ ਹੀ ਸਾਡੇ ਕੋਲ ਆ ਕੇ ਕਹਿੰਦਾ ਕਿ ਮੈਂ ਬਿਲਕੁਲ ਠੀਕ ਆ, ਇਹ ਬਸ ਮੈਨੂੰ ਥੋੜਾ ਬਹੁਤਾ ਸਕਿਨ ਧੁੱਪ ਦੇ ਨਾਲ ਹੋਇਆ, ਮੈਂ ਠੀਕ ਆ, ਕਿ ਮੈਨੂੰ ਲੈ ਨਾ ਜਾਣ, because ਉਹਦੀ ਪ੍ਰੈਕਟਿਸ ਚੱਲ ਰਹੀ ਸੀ ਇੱਥੇ, ਕੰਟੀਨਿਊਸਲੀ ਚੱਲ ਰਹੀ ਸੀ।
ਜੀ, ਅੱਛਾ, ਮੈਂ ਠੀਕ ਹਾਂ, ਪ੍ਰੈਕਟਿਸ ਚੱਲ ਰਹੀ ਜੀ। ਨਹੀਂ, ਬਹੁਤ ਸ਼ੁਕਰੀਆ ਜੀ, ਆ ਤੁਸੀਂ ਕੰਮ ਦੀਆਂ ਗੱਲਾਂ ਦੱਸੀਆਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਹਾਰਦਿਕ ਦਾ ਕਰੀਅਰ ਲੰਬਾ ਹੋਵੇ, ਤੰਦਰੁਸਤੀ ਬਾਬਾ ਉਹਨੂੰ ਬਖਸ਼ੇ ਤੇ ਉਹ ਚਮਕਦਾ ਸਿਤਾਰਾ ਬਣੇ, ਸਾਡੇ ਬੱਚਿਆਂ ਦੇ ਲਈ ਚਮਕਦਾ ਸਿਤਾਰਾ ਬਣੇ।
Thank you ਭਾਜੀ, thank you. ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ।
ਬਹੁਤ ਸ਼ੁਕਰੀਆ ਜੀ। ਮੈਂ ਇੱਕ ਚੀਜ਼, ਨਵਜੋਤ ਕਾਲੇ ਸਾਹਿਬ, ਤੁਸੀਂ ਮੈਲਬਨ ਆਸਟ੍ਰੇਲੀਆ ਤੋਂ ਆਏ ਹੋ, ਕੀ ਲੱਗਿਆ ਅੱਜ ਦਾ ਮੈਚ ਦੇਖ ਕੇ? ਤੇ ਸਭ ਤੋਂ ਵੱਡੀ ਗੱਲ ਕਿ ਹਾਰਦਿਕ ਦੇ ਮੰਮੀ ਡੈਡੀ ਦੀਆਂ ਗੱਲਾਂ ਜਿਹੜੀਆਂ ਨੇ ਨਾ, ਉਹ ਸਟਾਰ ਵਾਲੀਆਂ ਗੱਲਾਂ ਨਹੀਂ, ਉਹ ਜ਼ਮੀਨ ਦੇ ਨਾਲ ਜੁੜੀਆਂ ਗੱਲਾਂ ਨੇ। ਕਿਵੇਂ ਲੱਗਿਆ?
ਦੇਖੋ ਜੀ, ਹਜੇ ਤੱਕ ਜ਼ਮੀਨ ਨਾਲ ਜੁੜੇ ਹੋਏ ਨੇ ਇਹ ਜਿਹੜੇ ਪਲੇਅਰ ਖੇਡਦੇ ਨੇ।
ਜੀ
ਗੱਲਾਂ ਤਾਂ ਬਹੁਤ ਆਉਂਦੀਆਂ ਲੋਕਾਂ ਨੂੰ।
ਜੀ
ਜਿਹੜੀ ਟੀਮ ਸਾਹਮਣੇ ਖੇਡਦੀ ਸੀ ਨਾ, ਆਸਟ੍ਰੇਲੀਆ ਨੂੰ ਗੋਲ ਚੈੱਕ ਕਰ ਲਿਓ ਕਿੰਨੇ ਤੇ ਹਰਾ ਕੇ ਆਈ।
ਜੀ, ਬਿਲਕੁਲ ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ।
ਮੈਂ ਆਸਟ੍ਰੇਲੀਆ 'ਚ ਰਹਿਣਾ, ਤੁਸੀਂ ਵੀ ਮੇਰੇ ਕੋਲ ਜਾਂਦੇ ਰਹਿੰਦੇ ਹੋ।
ਜੀ ਜੀ,
ਪਿੰਡ ਪਿੰਡ 'ਚ ਇਹੋ ਜਿਹੀਆਂ ਟਰਫਾਂ ਵਿਛੀਆਂ ਹੋਈਆਂ ਨੇ।
ਬਿਲਕੁਲ ਠੀਕ ਹੈ
ਮੈਂ ਆਪਣੇ 20 ਸਾਲਾਂ ਦੇ ਜਿਹੜੀ ਲਾਈਫ ਮੈਂ ਇੰਡੀਆ ਬਿਤਾਈ ਆ, ਇਹ ਟਰਫ ਦੇਖੀ ਨਹੀਂ ਸੀ।
ਜੀ, ਟਰਫ ਦੇਖੀ ਸੀ,
ਜਿਹੜੀ ਪੀਏਯੂ ਲੱਗੀ ਸੀ, ਸੁਣਿਆ ਸੀ ਕਹਿੰਦੇ ਉਹ ਵੀ ਸੈਕਿੰਡ ਹੈਂਡ। ਇਹ ਬੱਚੇ ਕਿੱਥੋਂ ਆਏ ਨੇ, ਨੱਕੇ ਮੋੜ ਦੇ ਇੱਥੇ ਪਹੁੰਚ ਗਏ।
ਬਿਲਕੁਲ ਠੀਕ ਹੈ। ਕਿੱਥੋਂ ਆਏ? ਜੀ
ਕਹਿਣਾ ਸੌਖਾ, ਇਹੋ ਜਿਹੀ ਟੀਮ ਨਾਲ ਜਿਵੇਂ ਖੇਡੇ ਨੇ।
ਜੀ
ਇੱਥੇ ਮੈਂ ਪਿੱਛੇ ਬੈਠਾ ਬਿਲਕੁਲ ਦੇਖ ਰਿਹਾ ਸੀ ਪੈਨਲਟੀ ਕੌਣ ਕਿੰਨੇ ਸੇਵ ਕੀਤੇ ਆ, ਤੇ ਦੋ ਖੇਡਣਾ ਉਧਰ, ਦੋ ਤਿੰਨ ਚਾਂਸ ਮੁੜ ਕੇ।
ਜੀ,
ਇਹ ਮੈਚ ਟਰਸਟ ਮੀ, ਆਪਾਂ ਸਾਰੇ ਇਹੋ ਜਿਹਾ ਐਕਸਪੈਕਟਡ ਨਹੀਂ ਕਰਦੇ ਸੀ ਦੁਨੀਆ ਦੀ ਬੈਸਟ ਟੀਮ ਦੇ ਅਗੇਂਸਟ, ਤੇ ਆਪਾਂ ਨੂੰ ਚੀਅਰ ਅਪ ਕਰਨਾ ਚਾਹੀਦਾ।
ਜੀ ਨਹੀਂ ਕਰ, ਬੈਸਟ ਟੀਮ ਹੈ, ਨਹੀਂ ਚੀਰ ਅਪ ਕਰਨਾ ਚਾਹੀਦਾ।
ਇੱਥੇ ਤੱਕ ਪਹੁੰਚਣਾ ਜ਼ੀਰੋ ਫੈਸਿਲਿਟੀ ਦੀ ਮੰਨਦਾ ਜੀ ਮੈਂ। ਆਪਾਂ ਤਾਂ ਨੈਗੇਟਿਵ ਤੋਂ ਸਟਾਰਟ ਹੁੰਦੇ ਆ, ਠੀਕ ਆ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ
ਧੰਨਵਾਦ ਇਹਨਾਂ ਦਾ, ਮਾਂ-ਬਾਪ ਦਾ, ਠੀਕ ਆ, ਸਾਰੇ ਜਿਹੜੇ ਪਿੰਡਾਂ ਦੇ ਹੱਲਾਸ਼ੇਰੀ ਦੇਣ ਵਾਲੇ ਲੋਕ ਨੇ ਜਿਨ੍ਹਾਂ ਨੇ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਸੀ।
ਜੀ।
ਆਸ ਕਰਦੇ ਆ ਇਹ ਮੈਡਲ ਲੈ ਕੇ ਜਾਣਗੇ।
ਜੀ, ਬਿਲਕੁਲ ਠੀਕ ਹੈ ਜੀ। ਸੋ ਅਸੀਂ ਸਾਡੇ ਨਾਲ ਪੁਰੀ ਸਾਹਿਬ ਵੀ ਨੇ, ਗੁਰਲਾਲ ਮਾਣੂਕੇ ਹੋਰ ਵੀ ਨੇ, ਕਿਉਂਕਿ ਉਧਰਲੇ ਪਾਸੇ ਟੀਮ ਨੂੰ ਮੈਨੂੰ ਲੱਗਦਾ ਕਿ ਹਾਰਦਿਕ ਦੇ ਮੰਮੀ ਡੈਡੀ ਨੇ ਮਿਲਣ ਜਾਣਾ। ਸੋ ਅਸੀਂ ਇੱਥੇ ਪੈਰਿਸ ਓਲੰਪਿਕ ਦੇ ਖੇਡ ਮੈਦਾਨ ਤੋਂ ਭਾਰਤੀ ਖਿਡਾਰੀਆਂ ਨੂੰ ਨਹੀਂ, ਦੁਨੀਆ ਭਰ ਦੇ ਖਿਡਾਰੀਆਂ ਨੂੰ ਸ਼ੁਭ ਇੱਛਾਵਾਂ ਦਿੰਦੇ ਹੋਏ ਆਸ ਕਰਦੇ ਹਾਂ ਕਿ ਦੁਨੀਆ ਦੇ ਵਿੱਚ ਸ਼ਾਂਤੀ ਦਾ ਪਸਾਰਾ ਰਹੇ। ਖੇਡਾਂ ਸ਼ਾਂਤੀ ਦਾ ਸਭ ਤੋਂ ਵੱਡਾ ਪ੍ਰਤੀਕ ਹੁੰਦੀਆਂ। ਸੋ ਮੈਨੂੰ ਪਰਮਜੀਤ ਸਿੰਘ ਬਾਠ ਨੂੰ ਇਸ ਖੇਡ ਮੈਦਾਨ ਤੋਂ ਦਿਓ ਆਗਿਆ। ਦੇਖਦੇ ਰਹਿਣਾ prime asia tv, ਤੁਹਾਡਾ ਆਪਣਾ, ਤੁਹਾਡੇ ਲਈ।